ਟੈਂਪੂ ਜਾ।
ਹੈਲੋ ਗਾਇਸ, ਲਓ ਜੀ ਅਸੀਂ ਆ ਚੁੱਕੇ ਆ ਬਲੌਗ ਦੇ ਵਿੱਚ। ਕਰ ਗੱਲ ਕੱਲ ਹੈਗਾ ਗਗਨ ਵੀਰੇ ਦਾ ਜਨਮ ਦਿਨ, ਇਸ ਕਰਕੇ ਚਲਾਉਣਾ ਗੁਰਦੁਆਰੇ ਪੂੜੀਆਂ ਛੋਲਿਆਂ ਦਾ ਲੰਗਰ।
ਪੋਲੇ ਛੁੜੀਆਂ, ਪੋਲੇ ਛੁੜੀਆਂ, ਪੋਲੇ ਛੁੜੀਆਂ ਚਲਾਉਣੀਆਂ, ਪੋਲੇ ਛੁੜੀਆਂ।
ਲਹਾਰਾ ਨਿਵਾਸੀਆਂ ਨੂੰ ਬਲੌਗ ਦੇ ਤਾਈਂ ਸੂਚਿਤ ਕੀਤਾ ਜਾਂਦਾ ਏ, ਕੱਲ੍ਹ ਨੂੰ ਰੇੜੂ ਸਾਹਿਬ ਗੁਰਦੁਆਰੇ ਚੱਲਣੇ ਆ ਪੂੜੀਆਂ ਛੋਲੇ, ਪਹੁੰਚਣ ਦੀ ਕਿਰਪਾਲਤਾ ਕਰਿਓ।
ਹਿੱਲ ਗਏ। ਪੋਲੇ ਛੁੜੀਆਂ। ਉਹ ਭੈਣ ਚੋਦ ਨਾ ਕਰ ਦੋ ਵਾਲੇ।
ਗੁਰਦੁਆਰੇ ਚੱਲਣੇ ਆ। ਓਏ ਓਏ
ਆ ਹੈਂਡਲ ਆ ਦੇਖਿਓ ਜੀ, ਫੋਰਚੂਨਰ ਆ ਗਈ ਸੀ ਮੁਰੇ।
ਮਸਟੈਂਗ ਫੋਰਚੂਨਰ ਦੇ ਆਉਂਦੇ ਆ ਨੌਜਵਾਨ, ਖਿੱਚ ਲੈ ਕੰਮ ਨੂੰ ਚਾਚਾ, ਲੱਤਾਂ ਬੜੀ ਪਰੇ ਹੋ ਜਾ, ਪਰੇ ਹੋ ਜਾ। ਫੋਰ ਬਾਈ ਫੋਰ ਆਉਂਦੀ ਆ ਸਾਡੀ ਮਹਿੰਦਰਾ ਵਾਲਿਆਂ ਦੀ ਰੌਕ।
ਓਏ ਸਾਈਡ ਕਰ, ਸਾਈਡ ਕਰ, ਸਾਈਡ ਤੇ ਗੱਲ ਭੈਣ ਚੋਦ ਗੱਡੀ ਵੀ ਨਹੀਂ ਆਉਣੀ ਏ।
ਵੀਰੇ ਦਾ ਰੋਡ ਦੇ ਵਿਚਾਲੇ ਹੀ ਚੱਲੂ, ਜੀਟੀ ਰੋਡ ਦੇ।
ਸਾਈਡ ਤੇ ਲਾ, ਗੱਡੀ ਕੱਢ ਲੈਣ ਦੇ।
ਆਏ ਕਿਵੇਂ ਯਾਰ, ਜਿੱਥੇ ਰੇਂਜ ਰੋਵਰ ਜਾਂਦੀ ਆ ਉੱਥੇ ਗੱਡੀ ਪਹਿਲਾਂ ਕਿਵੇਂ ਨਿਕਲ ਜੂਗੀ?
ਸਾਈਡ ਤੇ ਲਾ।
ਮਸਟੈਂਗ ਆ ਵੀਰੇ,
ਚਾੜ ਦੇ ਉੱਪਰ, ਉੱਪਰ ਚਾੜ ਦੇ ਸਾਰੇ, ਚਾੜ ਦੇ ਸਾਰੇ। ਭੈਣ ਚੋਦ ਤੇਰੇ ਉੱਪਰ ਨਹੀਂ ਜਾਂਦੇ ਬੱਚੇ ਦਾ।
ਉਹ ਵੀ ਲੈ ਆਇਆ ਮੂਹਰੋਂ।
ਪਰੇ ਕਰ ਲਾ, ਬਲੌਗ ਖਰਾਬ ਹੋ ਜੂ ਸਾਡਾ।
ਫੋਰਚੂਨਰ ਆਉਂਦੀ ਪਈ ਆ ਸਿੰਘ, ਪਰਾ ਗੱਲ।
ਲਓ ਜੀ, ਫੋਰ ਰੇਂਜ ਰੋਵਰ ਦੇ ਉੱਤੇ ਘੁੰਮਦੇ ਹੋਏ
ਸੋਹਣੀਆਂ ਸੋਹਣੀਆਂ ਕੁੜੀਆਂ ਦੇਖਦੇ
ਨੌਨਸੈਂਸ ਪੀਪਲ।
ਉਹ ਫੁੱਦੂ ਆ ਯਾਰ।
ਫੁੱਦੂ ਥੋੜੋ ਆ, ਬਲੌਗਰ ਆ ਅਸੀਂ।
ਉਹਨੂੰ ਕਹਿਣਾ ਮੂਹਰੇ ਵਾਲੇ ਨੂੰ।
ਅੱਛਾ
ਵੀਡੀਓ 'ਚ ਕਾਲੀਆਂ ਪੀਲੀਆਂ ਦਿਖਦੀਆਂ ਹੋਈਆਂ।
ਪਾਗਲ ਆਈ ਇਹ ਤਾਂ ਮੇਰਾ।
ਇਹ ਪੀਟਰ ਵਾਲੇ ਆ।
ਇਹ ਤਾਂ ਨਹੀਂ ਵੀਰੇ ਨਿਕਲਣ ਦੇਣੀ ਹੈਗੀ। ਜਿੱਥੇ ਰੇਂਜ ਮੂਰੇ ਹੋਊਗੀ, ਪਿੱਛੇ ਪਿੱਛੇ ਆ ਸਵਿਫਟਾਂ ਦੀਆਂ ਆਪਣੀਆਂ ਪਿੱਛੇ ਪਿੱਛੇ ਲਾ ਕੇ ਰੱਖੋ। ਮੇਨ ਤਾਂ ਫੋਰਚੂਨਰ ਹੀ ਆ ਸਾਡੀ।
ਇਹਦਾ ਫੋਰਚੂਨਰ ਆਈ, ਫੋਰਚੂਨਰ, ਫੋਰਚੂਨਰ ਉਤਰ ਗਿਆ।
ਤੇ ਬੰਦ ਕਰ।
ਆਏ ਕਿਵੇਂ ਬੰਦ ਕਰ,
ਐ ਬੰਦ ਕਰ। ਉਹਨੂੰ ਨਹੀਂ ਪਿਆਰ ਆਉਂਦਾ ਏ।
ਬਲੌਗ ਆ ਵੀਰੇ।
ਉਹਨੂੰ ਤੂੰ ਵੀਡੀਓ ਬਣਾ, ਤੈਨੂੰ ਕਿਹੜਾ ਰੋਕ ਮੈਂ ਦੇਖ ਰਿਹਾ। ਉਹਨੂੰ ਬਣਾ ਵੀਡੀਓ। ਕਰ ਗੱਲ।
ਕਰ ਗੱਲ।
ਕਿਹੜਾ ਬੋਲੂ, ਕਿਹੜਾ ਨਸਲਾਂ ਨਸਲਾਂ ਰੋਣੀ ਕਿ ਨਸਲਾਂ ਸਾਡੇ ਨਾਲ ਮੁਕਾਬਲੇ ਨਸਲਾਂ।
ਕਿਹੜਾ ਨਸਲਾਂ ਰੋਲ ਜਾਣੀਆਂ ਦੋਨੀਆਂ।
ਕੱਲ ਪੋਲੇ ਛੁੜੀਆਂ ਲੰਗਰ ਭਾਈ ਤੁਹਾਨੂੰ ਸਾਰੇ ਨੇ ਪਹੁੰਚਣਾ ਜ਼ਰੂਰ ਰੇੜੂ ਸਾਹਿਬ ਦੇ ਵਿੱਚ ਪੋਲੇ ਛੁੜੀਆਂ ਲੰਗਰ। ਕਰ ਕਰ ਗੱਲ।
ਬਣਾ ਕਿਹੜੀ ਵੀਡੀਓ ਬਣਾਉਣਾ ਤੂੰ? ਬਣਾ, ਤੂੰ ਬਣਾ ਜਿਹੜੀ ਵੀ। ਹਾਂਜੀ, ਆਹ ਜੀ, ਆਹ ਭਰਾਈ ਆਪਣਾ।
ਕੱਲੂ ਵੀਰੇ ਪੂੜੀਆਂ ਛੋਲਿਆਂ ਦਾ ਲੰਗਰ ਲੱਗਣਾ, ਗੁਰਦੁਆਰੇ ਪਹੁੰਚਿਓ।
ਪੋਲੇ ਛੁੜੀਆਂ
ਗਗਨ ਗਗਨ ਵੀਰੇ ਦਾ ਜਨਮ ਦਿਨ ਆ।
ਪਤਾ ਨਹੀਂ ਸ਼ਾਇਦ ਪੋਲੇ ਛੁੜੀਆਂ ਪੋਲੇ ਕਿਹੜਾ ਸਿੰਘ।
ਉਹ ਧੱਕਾ ਲਾ ਲਓ, ਕੰਮ ਖਿੱਚੇ, ਠੰਡਾ ਜਿਹਾ ਪੈ ਗਿਆ। ਲੋ ਜੀ, ਆ ਚੁੱਕਿਆ ਸੀ ਗੁਰਦੁਆਰੇ ਕੋਲੇ ਸਮਾਨ ਲੈ ਕੇ। ਕੱਲ੍ਹ ਨੂੰ ਮੇਰੀ ਕੰਮ ਤੋਂ ਹੋਊਗੀ ਛੁੱਟੀ, ਕਿਉਂਕਿ ਗੁਰਦੁਆਰਾ ਰਵਿਦਾਸ ਦਰਬਾਰ ਰੇਰੂ ਸਾਹਿਬ ਚੱਲਣਾ ਹੈ, ਪੂੜੀਆਂ ਛੋਲਿਆਂ ਦਾ ਲੰਗਰ। ਨਿਆਰੇ ਪੂਰੇ ਫੁੱਲ ਆਈ। ਸਵੇਰੇ ਚੱਲਣਾ, ਉਹ ਸਵੇਰੇ ਪੂੜੀਆਂ ਛੋਲੇ ਚੱਲਣੇ ਆ, ਗੁਰਦੁਆਰੇ ਪਹੁੰਚਿਓ।
ਕਮਾਲ ਦੇ।
ਅਰੇ ਉਰੋਂ ਨਹੀਂ ਘੁੰਮਣਾ ਹੈਗਾ।
ਘੁੰਮ ਜਾਣਾ ਕਮਾ।
ਉਹ ਨਾੜ ਚੜ ਗਈ ਭਰਾਵਾ।